ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗਉੜੀ।
ਗਉੜੀ।
ਰਾਮ ਜਪਉ ਜੀਅ ਐਸੇ ਐਸੇ।
ਰਾਮ ਜਪਉ ਜੀਅ ਐਸੇ ਐਸੇ।
ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ।
ਸਭ ਪਰਵਾਰ ਚੜ੍ਹਾਇਆ ਬੇੜੇ।
ਸਭ ਪਰਵਾਰ ਚੜ੍ਹਾਇਆ ਬੇੜੇ।
ਰਹਾਉ।
ਰਹਾਉ।
ਜਾ ਤਿਸ ਭਾਵੈ ਤਾ ਹੁਕਮ ਮਨਾਵੈ।
ਜਾ ਤਿਸ ਭਾਵੈ ਤਾ ਹੁਕਮ ਮਨਾਵੈ।
ਇਸ ਬੇੜੇ ਕੋ ਪਾਰ ਲੰਘਾਵੈ।
ਇਸ ਬੇੜੇ ਕੋ ਪਾਰ ਲੰਘਾਵੈ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਚੂਕ ਗਈ ਫਿਰ ਆਵਣ ਜਾਨੀ।
ਚੂਕ ਗਈ ਫਿਰ ਆਵਣ ਜਾਨੀ।
ਕਹੋ ਕਬੀਰ ਭਜ ਸਾਰਗ ਪਾਣੀ।
ਕਹੋ ਕਬੀਰ ਭਜ ਸਾਰਗ ਪਾਣੀ।
ਉਰਵਾਰ ਪਾਰ ਸਭ ਏਕੋ ਦਾਨੀ।
ਉਰਵਾਰ ਪਾਰ ਸਭ ਏਕੋ ਦਾਨੀ।
ਗਉੜੀ ਨਾਵੀਂ।
ਗਉੜੀ ਨਾਵੀਂ।
ਹੁਣ ਇੱਥੇ 9 ਅੰਕ ਲਿਖਿਆ ਨਾਲ। ਆਪਾਂ ਪਿੱਛੇ ਪੜ੍ਹ ਕੇ ਆਏ ਆ, ਪੌੜੀ ਦੇ ਨਾਲ ਲਿਖਿਆ ਹੁੰਦਾ ਸੀ ਅੰਕ 5। ਉੱਥੇ ਪੜ੍ਹਿਆ ਪੌੜੀ ਪੰਜਵੀਂ। ਉਹਦਾ ਅਰਥ ਹੀ ਵੀ ਹਾਂ, ਜਿੱਥੇ ਪੌੜੀ ਦੇ ਨਾਲ ਆਪਾਂ ਪਿੱਛੇ ਗਉੜੀ ਰਾਗ ਜੀ ਪੜ੍ਹ ਕੇ ਆਏ ਆ ਨਾ ਵਾਰਾਂ 'ਚ, ਉੱਥੇ ਲਿਖਿਆ ਸੀ ਪੌੜੀ ਪੰਜਵੀਂ, ਹਨਾ, ਮਤਲਬ ਉਹ ਪੰਜਵੇਂ ਪਾਤਸ਼ਾਹ ਜੀ ਨੇ ਵਿੱਚ ਉਚਾਰਨ ਕੀਤੀਆਂ ਪੌੜੀਆਂ ਆਈਆਂ ਵਾ। ਇੱਥੇ ਆਇਆ ਗਉੜੀ, ਇੱਥੇ ਨਾਵਾਂ ਨਹੀਂ ਬੋਲਣਾ, ਨਾਵੀਂ, ਕਿਉਂਕਿ ਗਉੜੀ 13 ਪ੍ਰਕਾਰ ਦੀ ਦਿੱਤੀ ਆ, ਦੱਸੀ ਆ ਮਹਾਰਾਜ ਨੇ, ਤੇ 9 ਰੂਪ ਦੇ ਸਪਸ਼ਟ ਆਏ ਆ। ਗਉੜੀ ਸ਼ੁੱਧ, ਗਉੜੀ ਪੂਰਬੀ, ਗਉੜੀ ਪੂਰਬੀ ਦੀਪਕੀ, ਗਉੜੀ ਬੈਰਾਗਣ, ਗਉੜੀ ਮਾਝ, ਗਉੜੀ ਮਾਲਾ, ਗਉੜੀ ਚੇਤੀ, ਹਨਾ। ਤੇ ਤਿੰਨ ਚਾਰ ਜਿਹੜੇ ਇਹ ਭੇਦ ਹੀ ਰੱਖੇ ਆ ਮਹਾਰਾਜ ਨੇ, ਗਉੜੀ ਨਾਵੀਂ, ਗਉੜੀ 11ਵੀਂ, ਗਉੜੀ 12ਵੀਂ, ਗਉੜੀ 13ਵੀਂ, 13 ਤੱਕ ਆਉਂਦੀਆਂ ਵਾ। ਤੇ ਇੱਥੇ ਜਿੱਥੇ ਗਉੜੀ ਦੇ ਨਾਲ ਆਊਗਾ ਇਹ ਅੰਕ, ਹੁਣ 337 ਅੰਕ ਤੇ ਆਇਆ ਏ, ਇਹ ਚੇਤਾ ਰੱਖਣਾ, ਇਹਨੂੰ ਆਪਾਂ ਨਾਵਾਂ ਨਹੀਂ ਬੋਲਣਾ, ਗਉੜੀ ਨਾਵੀਂ ਕਿਸਮ ਆ ਗਉੜੀ ਦੀ।
ਬਾਕੀ ਵੀ ਜਿੱਦਾਂ ਮਤਲਬ ਗਉੜੀਆਂ ਤੇ ਕਹਿੰਦਾ ਪਹਿਲੀ, ਦੂਜੀ, ਇਹਦੇ ਇਕੱਲੇ ਕਿ ਪਹਿਲਾ ਸਭ ਨੂੰ ਇੱਦਾਂ ਹੀ?
ਨਹੀਂ ਨਹੀਂ, ਹੋਰ ਕਿਤੇ ਆਉਂਦਾ ਹੀ ਨਹੀਂ ਆ, ਉੱਥੇ ਮਹੱਲਾ ਆਊਗਾ।
ਅੱਛਾ, ਅੱਛਾ, ਅੱਛਾ।
ਬਾਕੀ ਜਗ੍ਹਾ ਤੇ ਮਹੱਲਾ ਆਊਗਾ।
ਠੀਕ।
ਇੱਥੇ ਗਉੜੀ ਨਾਵੀਂ ਹੀ ਆਊਗਾ, ਨਾਵੀਂ, 11ਵੀਂ, 12ਵੀਂ ਤੇ 13ਵੀਂ। ਹਜੇ ਇਹ ਆਊਗਾ ਅੱਗੇ, ਜਿੱਦਾਂ ਵੀ ਆਊਗਾ ਦੱਸਿਆ ਜਾਊਗਾ। ਤੇ ਪਹਿਲਾਂ ਆਪਾਂ ਪੜ੍ਹਿਆ ਵਾ ਉੱਥੇ ਪੌੜੀ ਪੰਜਵੀਂ।
ਹਾਂ।
ਪੌੜੀ ਪੰਜਵੀਂ ਨਹੀਂ ਬੋਲਣਾ ਨੂੰ, ਪੌੜੀ ਪੰਜਵਾਂ, ਮਤਲਬ ਮਹੱਲਾ ਪੰਜਵੇਂ ਦਾ ਸਿਰਲੇਖ ਆ।
ਉਹੀ ਦੇਖਣਾ।
ਪੌੜੀ ਪੰਜਵਾਂ, ਗਉੜੀ ਨਾਵੀਂ, 11ਵੀਂ, 12ਵੀਂ, 13ਵੀਂ।
ਗਉੜੀ।
ਗਉੜੀ ਨਾਵੀਂ।
ਗਉੜੀ ਨਾਵੀਂ।
ਜੋਨ ਛਾਡ ਜੋ ਜਗ ਮਹਿ ਆਇਓ।
ਜੋਨ ਛਾਡ ਜੋ ਜਗ ਮਹਿ ਆਇਓ।
ਲਾਗਤ ਪਵਨ ਖਸਮ ਬਿਸਰਾਇਓ।
ਲਾਗਤ ਪਵਨ ਖਸਮ ਬਿਸਰਾਇਓ।
ਜੀਅਰਾ ਹਰ ਕੇ ਗੁਣਾ ਗਾਓ।
ਜੀਅਰਾ ਹਰ ਕੇ ਗੁਣਾ ਗਾਓ।
ਰਹਾਉ।
ਰਹਾਉ।
ਗਰਭ ਜੋਨ ਮਹਿ ਉਰਧ ਤਪ ਕਰਤਾ।
ਗਰਭ ਜੋਨ ਮਹਿ ਉਰਧ ਤਪ ਕਰਤਾ।
ਭਉ ਜਠਰ ਅਗਨ ਮਹਿ ਰਹਤਾ।
ਭਉ ਜਠਰ ਅਗਨ ਮਹਿ ਰਹਤਾ।
ਲੱਖ 84 ਜੋਨ ਭ੍ਰਮ ਆਇਓ।
ਲੱਖ 84 ਜੋਨ ਭ੍ਰਮ ਆਇਓ।
ਅਬ ਕੇ ਛੁਟਕੇ ਠੌਰ ਨ ਠਾਇਓ।
ਅਬ ਕੇ ਛੁਟਕੇ ਠੌਰ ਨ ਠਾਇਓ।
ਕਹੋ ਕਬੀਰ ਭਜ ਸਾਰਗ ਪਾਣੀ।
ਕਹੋ ਕਬੀਰ ਭਜ ਸਾਰਗ ਪਾਣੀ।
ਆਵਤ ਦੀਸੈ ਜਾਤ ਨ ਜਾਣੀ।
ਆਵਤ ਦੀਸੈ ਜਾਤ ਨ ਜਾਣੀ।
ਗਉੜੀ ਪੂਰਬੀ।
ਗਉੜੀ ਪੂਰਬੀ।
ਸੁਰਗ ਬਾਸ ਨ ਬਾਂਛੀਐ।
ਸੁਰਗ ਬਾਸ ਨ ਬਾਂਛੀਐ।
ਡਰੀਐ ਨਾ ਨਰਕ ਨਿਵਾਸ।
ਡਰੀਐ ਨਾ ਨਰਕ ਨਿਵਾਸ।
ਹੋਣਾ ਹੈ ਸੋ ਹੋਈ ਹੈ।
ਹੋਣਾ ਹੈ ਸੋ ਹੋਈ ਹੈ।
ਮਨਹਿ ਨਾ ਕੀਜੈ ਆਸ।
ਮਨਹਿ ਨ ਕੀਜੈ ਆਸ।
ਰਮਈਆ ਗੁਣ ਗਾਈਐ।
ਰਮਈਆ ਗੁਣ ਗਾਈਐ।
ਜਾਤੇ ਪਾਈਐ ਪਰਮ ਨਿਧਾਨ।
ਜਾਤੇ ਪਾਈਐ ਪਰਮ ਨਿਧਾਨ।
ਰਹਾਉ। ਕਿਆ ਜਪ ਕਿਆ ਤਪ ਸੰਜਮੋ।
ਕਿਆ ਜਪ ਕਿਆ ਤਪ ਸੰਜਮੋ।
ਕਿਆ ਬਰਤ ਕਿਆ ਇਸਨਾਨ।
ਕਿਆ ਬਰਤ ਕਿਆ ਇਸਨਾਨ।
ਜਬ ਲਗ ਜੁਗਤ ਨ ਜਾਣੀਐ।
ਜਬ ਲਗ ਜੁਗਤ ਨ ਜਾਣੀਐ।
ਭਾਉ ਭਗਤ ਭਗਵਾਨ।
ਭਾਉ ਭਗਤ ਭਗਵਾਨ।
ਸੰਪੈ ਦੇਖ ਨ ਹਰਖੀਐ।
ਸੰਪੈ ਦੇਖ ਨ ਹਰਖੀਐ।
ਬਿਪਤ ਦੇਖ ਨ ਰੋਏ।
ਬਿਪਤ ਦੇਖ ਨ ਰੋਏ।
ਜਿਉ ਸੰਪੈ ਤਿਉ ਬਿਪਤ ਹੈ।
ਜਿਉ ਸੰਪੈ ਤਿਉ ਬਿਪਤ ਹੈ।
ਬਿਧ ਨੇ ਰਚਿਆ ਸੋ ਹੋਏ।
ਬਿਧ ਨੇ ਰਚਿਆ ਸੋ ਹੋਏ।
ਕਹਿ ਕਬੀਰ ਅਬ ਜਾਣਿਆ।
ਕਹਿ ਕਬੀਰ ਅਬ ਜਾਣਿਆ।
ਸੰਤਨ ਹਿਰਦੈ ਮਝਾਰ।
ਸੰਤਨ ਹਿਰਦੈ ਮਝਾਰ।
ਸੇਵਕ ਸੋ ਸੇਵਾ ਭਲੇ।
ਸੇਵਕ ਸੋ ਸੇਵਾ ਭਲੇ।
ਜਿਹ ਘਟ ਬਸੈ ਮੁਰਾਰ।
ਜਿਹ ਘਟ ਬਸੈ ਮੁਰਾਰ।
ਗਉੜੀ।
ਗਉੜੀ।
ਰੇ ਮਨ ਤੇਰੋ ਕੋਇ ਨਹੀਂ।
ਰੇ ਮਨ ਤੇਰੋ ਕੋਇ ਨਹੀਂ।
ਖਿੰਚ ਲੇ ਜਿਨ ਭਾਰ।
ਖਿੰਚ ਲੇ ਜਿਨ ਭਾਰ।
ਬਿਰਖ ਬਸੇਰੋ ਪੰਖ ਕੋ।
ਬਿਰਖ ਬਸੇਰੋ ਪੰਖ ਕੋ।
ਤੈਸੋ ਇਹ ਸੰਸਾਰ।
ਤੈਸੋ ਇਹ ਸੰਸਾਰ।
ਰਾਮ ਰਸ ਪੀਆਰੇ।
ਰਾਮ ਰਸ ਪੀਆਰੇ।
ਜਿਹ ਰਸ ਬਿਸਰ ਗਏ ਰਸ ਔਰ।
ਜਿਹ ਰਸ ਬਿਸਰ ਗਏ ਰਸ ਔਰ।
ਰਹਾਉ।
ਔਰ ਮੁਏ ਕਿਆ ਰੋਈਐ।
ਔਰ ਮੁਏ ਕਿਆ ਰੋਈਐ।
ਜੋ ਆਪਾ ਥਿਰ ਨਾ ਰਹਾਏ।
ਜੋ ਆਪਾ ਥਿਰ ਨਾ ਰਹਾਏ।
ਜੋ ਉਪਜੈ ਸੋ ਬਿਨਸ ਹੈ।
ਜੋ ਉਪਜੈ ਸੋ ਬਿਨਸ ਹੈ।
ਦੁਖ ਕਰ ਰੋਵੈ ਬਲਾਏ।
ਦੁਖ ਕਰ ਰੋਵੈ ਬਲਾਏ।
ਜਹ ਕੀ ਉਪਜੀ ਤਹ ਰਚੀ।
ਜਹ ਕੀ ਉਪਜੀ ਤਹ ਰਚੀ।
ਪੀਵਤ ਮਰਦਨ ਲਾਗ।
ਪੀਵਤ ਮਰਦਨ ਲਾਗ।
ਕਹਿ ਕਬੀਰ ਚਿਤ ਚੇਤਿਆ।
ਕਹਿ ਕਬੀਰ ਚਿਤ ਚੇਤਿਆ।
ਰਾਮ ਸਿਮਰ ਬੈਰਾਗ।
ਰਾਮ ਸਿਮਰ ਬੈਰਾਗ।
ਰਾਗ ਗਉੜੀ।
ਰਾਗ ਗਉੜੀ।
ਪੰਥ ਨਿਹਾਰੈ ਕਾਮਨੀ।
ਪੰਥ ਨਿਹਾਰੈ ਕਾਮਨੀ।
ਲੋਚਨ ਭਰੀ ਲੇ ਉਸਾਸਾ।
ਲੋਚਨ ਭਰੀ ਲੈ ਉਸਾਸਾ।
ਉਰ ਨਾ ਭੀਜੈ ਪਗ ਨਾ ਖਿਸੈ।
ਉਰ ਨਾ ਭੀਜੈ ਪਗ ਨਾ ਖਿਸੈ।
ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ ਕੀ ਆਸਾ।
ਉਡਹੁ ਨਾ ਕਾਗਾ ਕਾਰੇ।
ਉਡਹੁ ਨਾ ਕਾਗਾ ਕਾਰੇ।
ਵੇਗ ਮਿਲੀਜੈ ਆਪਣੇ RAM ਪਿਆਰੇ।
ਵੇਗ ਮਿਲੀਜੈ ਆਪਣੇ RAM ਪਿਆਰੇ।
ਰਹਾਉ।
ਰਹਾਉ।
ਕਹਿ ਕਬੀਰ ਜੀਵਨ ਪਦ ਕਾਰਨ।
ਕਹਿ ਕਬੀਰ ਜੀਵਨ ਪਦ ਕਾਰਨ।
ਹਰ ਕੀ ਭਗਤ ਕਰੀਜੈ।
ਹਰ ਕੀ ਭਗਤ ਕਰੀਜੈ।
ਏਕ ਆਧਾਰ ਨਾਮ ਨਾਰਾਇਣ।
ਏਕ ਆਧਾਰ ਨਾਮ ਨਾਰਾਇਣ।
ਰਸਨਾ ਰਾਮ ਰਵੀਜੈ।
ਰਸਨਾ ਰਾਮ ਰਵੀਜੈ।
ਰਾਗ ਗਉੜੀ 11ਵੀਂ।
ਰਾਗ ਗਉੜੀ 11ਵੀਂ।
ਆਸ ਪਾਸ ਘਨ ਤੁਲਸੀ ਕਾ ਬਿਰਵਾ।
ਆਸ ਪਾਸ ਘਨ ਤੁਲਸੀ ਕਾ ਬਿਰਵਾ।
ਮਾਝ ਬਨਾਰਸ ਗਾਊਂ ਰੇ।
ਮਾਝ ਬਨਾਰਸ ਗਾਊਂ ਰੇ।
ਉਆ ਕਾ ਸਰੂਪ ਦੇਖ ਮੋਹੀ ਗੁਆਰਨ।
ਉਆ ਕਾ
ਉਆ ਕਾ ਸਰੂਪ ਦੇਖ ਮੋਹੀ ਗੁਆਰਨ।
ਉਆ ਕਾ ਸਰੂਪ ਦੇਖ ਮੋਹੀ ਗੁਆਰਨ।
ਮੋ ਕਉ ਛੋਡ ਨ ਆਓ ਨ ਜਾਹੂ ਰੇ।
ਮੋ ਕਉ ਛੋਡ ਨ ਆਓ ਨ ਜਾਹੂ ਰੇ।
ਤੋਹੇ ਚਰਨ ਮਨ ਲਾਗੋ ਸਾਰਿੰਗ ਧਰ।
ਤੋਹੇ ਚਰਨ ਮਨ ਲਾਗੋ ਸਾਰਿੰਗ ਧਰ।
ਤੋਹੇ ਚਰਨ ਮਨ ਲਾਗੋ ਸਾਰਿੰਗ ਧਰ।
ਤੋਹੇ ਚਰਨ ਮਨ ਲਾਗੋ ਸਾਰੰਗ ਧਰ।
ਸੋ ਮਿਲੈ ਜੋ ਬਡ ਭਾਗੋ।
ਸੋ ਮਿਲੈ ਜੋ ਬਡ ਭਾਗੋ।
ਰਹਾਉ।
ਰਹਾਉ।
ਬਿੰਦਰਾਵਨ ਮਨ ਹਰਨ ਮਨੋਹਰ।
ਬਿੰਦਰਾਵਨ ਮਨ ਹਰਨ ਮਨੋਹਰ।
ਕ੍ਰਿਸ਼ਨ ਚਰਾਵਤ ਗਾਊ ਰੇ।
ਕ੍ਰਿਸ਼ਨ ਚਰਾਵਤ ਗਾਊ ਰੇ।
ਜਾ ਕਾ ਠਾਕੁਰ ਤੂੰ ਹੀ ਸਾਰਿੰਗ ਧਰ।
ਜਾ ਕਾ ਠਾਕੁਰ ਤੂੰ ਹੀ ਸਾਰੰਗ ਧਰ।
ਮੋਹਿ ਕਬੀਰਾ ਨਾਉ ਰੇ।
ਮੋਹਿ ਕਬੀਰਾ ਨਾਉ ਰੇ।
ਗਉੜੀ ਪੂਰਬੀ 12ਵੀਂ।
ਗਉੜੀ ਪੂਰਬੀ 12ਵੀਂ।
ਬਿਪਲ ਬਸਤਰ ਕੇਤੇ ਹੈ ਪਹਿਰੇ।
ਵਿਪਲ ਬਸਤਰ ਕੇਤੇ ਹੈ ਪਹਿਰੇ।
ਕਿਆ ਬਨ ਮਧੇ ਬਾਸਾ।
ਕਿਆ ਬਨ ਮਧੇ ਬਾਸਾ।
ਕਹਾ ਭਇਆ ਨਰ ਦੇਵਾ ਧੋਖੇ।
ਕਹਾ ਭਇਆ ਨਰ ਦੇਵਾ ਧੋਖੇ।
ਕਿਆ ਜਲ ਬੋਰਿਓ ਗਿਆਤਾ।
ਕਿਆ ਜਲ ਬੋਰਿਓ ਗਿਆਤਾ।
ਜੀਅਰੇ ਜਾਹੇਗਾ ਮੈਂ ਜਾਣਾ।
ਜੀਅਰੇ ਜਾਹੇਗਾ ਮੈਂ ਜਾਣਾ।
ਅਬਿਗਤ ਸਮਝ ਇਆਨਾ।
ਅਬਿਗਤ ਸਮਝ ਇਆਨਾ।
ਜਤ ਜਤ ਦੇਖੋ ਬਹੁਰ ਨ ਪੇਖੋ।
ਜਤ ਜਤ ਦੇਖੋ ਬਹੁਰ ਨ ਪੇਖੋ।
ਸੰਗ ਮਾਇਆ ਲਪਟਾਨਾ।
ਸੰਗ ਮਾਇਆ ਲਪਟਾਨਾ।
ਰਹਾਉ।
ਰਹਾਉ।
ਗਿਆਨੀ ਧਿਆਨੀ ਬਹੁ ਉਪਦੇਸੀ।
ਗਿਆਨੀ ਧਿਆਨੀ ਬਹੁ ਉਪਦੇਸੀ।
ਇਹੋ ਜਗ ਸਗਲੋ ਧੰਦਾ।
ਇਹੋ ਜਗ ਸਗਲੋ ਧੰਦਾ।
ਕਹਿ ਕਬੀਰ ਇਕ ਰਾਮ ਨਾਮ ਬਿਨ।
ਕਹਿ ਕਬੀਰ ਇਕ ਰਾਮ ਨਾਮ ਬਿਨ।
ਇਆ ਜਗ ਮਾਇਆ ਅੰਧਾ।
ਇਆ ਜਗ ਮਾਇਆ ਅੰਧਾ।
ਗਉੜੀ 12ਵੀਂ।
ਗਉੜੀ 12ਵੀਂ।
ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ।
ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ।
ਇਆ ਮਾਇਆ ਕੇ ਭਾਂਡੇ।
ਇਆ ਮਾਇਆ ਕੇ ਭਾਂਡੇ।
ਇਆ ਮਾਇਆ ਕੇ ਡਾਂਡੇ।
ਇਆ ਮਾਇਆ ਕੇ ਡਾਂਡੇ।
ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ।
ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ।
ਇਆ ਮਾਇਆ ਕੇ ਡਾਂਡੇ।
ਇਆ ਮਾਇਆ ਕੇ ਡਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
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 ਸਤੀ ਕੇ ਸਾਂਚੈ ਭਾਂਡੇ।
ਸਤੀ ਕੇ ਸਾਂਚੈ ਭਾਂਡੇ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਸੂਰ ਕੇ ਸਨਮੁਖ ਰਨ ਤੇ ਡਰਪੈ।
ਸਤੀ ਕੇ ਸਾਂਚੈ ਭਾਂਡੇ।
ਸਤੀ ਕੇ ਸਾਂਚੈ ਭਾਂਡੇ।
ਡਗਮਗ ਛਾਡ ਰੇ ਮਨ ਬਉਰਾ।
ਡਗਮਗ ਛਾਡ ਰੇ ਮਨ ਬਉਰਾ।
ਅਬ ਤਉ ਜਰੇ ਮਰੇ ਸਿਧ ਪਾਈਐ।
ਅਬ ਤਉ ਜਰੇ ਮਰੇ ਸਿਧ ਪਾਈਐ।
ਲੀਨੋ ਹਾਥ ਸੰਧੌਰਾ।
ਲੀਨੋ ਹਾਥ ਸੰਧੌਰਾ।
ਰਹਾਉ।
ਰਹਾਉ।
ਕਾਮ ਕ੍ਰੋਧ ਮਾਇਆ ਕੇ ਲੀਨੇ।
ਕਾਮ ਕ੍ਰੋਧ ਮਾਇਆ ਕੇ ਲੀਨੇ।
ਯਾ ਬਿਧ ਜਗਤ ਬਿਗੂਤਾ।
ਯਾ ਜਗਤ ਬਿਗੂਤਾ।
ਕਹਿ ਕਬੀਰ ਰਾਜਾ ਰਾਮ ਨ ਛੋਡੋ।
ਕਹਿ ਕਬੀਰ ਰਾਜਾ ਰਾਮ ਨ ਛੋਡੋ।
ਸਗਲ ਊਚ ਤੇ ਊਚਾ।
ਸਗਲ ਊਚ ਤੇ ਊਚਾ।
ਗਉੜੀ 13ਵੀਂ।
ਗਉੜੀ 13ਵੀਂ।
ਫੁਰਮਾਨ ਤੇਰਾ ਸਿਰੈ ਊਪਰ।
ਫੁਰਮਾਨ ਤੇਰਾ ਸਿਰੈ ਉੱਪਰ।
ਫਿਰ ਨਾ ਕਰਤ ਵਿਚਾਰ।
ਫਿਰ ਨਾ ਕਰਤ ਵਿਚਾਰ।
ਤੁਹੀ ਦਰਿਆ ਤੁਹੀ ਕਰੀਆ।
ਤੂੰ ਹੀ ਦਰਿਆ ਤੂੰ ਹੀ ਕਰਿਆ।
ਤੁਜੈ ਤੇ ਨਿਸਤਾਰ।
ਤੁਝੈ ਤੇ ਨਿਸਤਾਰ।
ਬੰਦੇ ਬੰਦਗੀ ਇਕ ਤਿਆਰ।
ਬੰਦੇ ਬੰਦਗੀ ਇਕ ਤਿਆਰ।
ਸਾਹਿਬ ਰੋਸ ਧਰੋ ਕੇ ਪਿਆਰ।
ਸਾਹਿਬ ਰੋਸ ਧਰੋ ਕੇ ਪਿਆਰ।
ਰਹਾਉ।
ਰਹਾਉ।
ਨਾਮ ਤੇਰਾ ਆਧਾਰ ਮੇਰਾ।
ਨਾਮ ਤੇਰਾ ਆਧਾਰ ਮੇਰਾ।
ਜੋ ਫੂਲ ਜਈ ਹੈ ਨਾਰ।
ਜਿਉ ਫੂਲ ਜੜੀ ਹੈ ਨਾਰ।
ਕਹਿ ਕਬੀਰ ਗੁਲਾਮ ਘਰ ਕਾ।
ਕਹਿ ਕਬੀਰ ਗੁਲਾਮ ਘਰ ਕਾ।
ਜੀਆਏ ਭਾਵੈ ਮਾਰ।
ਜੀਆਏ ਭਾਵੈ ਮਾਰ।
ਗਉੜੀ।
ਗਉੜੀ।
ਲੱਖ 84 ਜੀਅ ਜੋਨ ਮਹਿ।
ਲੱਖ 84 ਜੀਅ ਜੋਨ ਮਹਿ।
ਭ੍ਰਮਤ ਨੰਦ ਬਹੁ ਥਾਕੋ ਰੇ।
ਭ੍ਰਮਤ ਨੰਦ ਬਹੁ ਥਾਕੋ ਰੇ।
ਭਗਤ ਹੇਤ ਅਵਤਾਰ ਲਿਓ ਹੈ।
ਭਗਤ ਹੇਤ ਅਵਤਾਰ ਲਿਓ ਹੈ।
ਭਾਗ ਬਡੋ ਬਪੁਰਾ ਕੋ ਰੇ।
ਭਾਗ ਬਡੋ ਬਪੁਰਾ ਕੋ ਰੇ।
ਤੁਮ ਜੋ ਕਹਿਤ ਹਉ ਨੰਦ ਕੋ ਨੰਦਨ।
ਤੁਮ ਜੋ ਕਹਿਤ ਹਉ ਨੰਦ ਕੋ ਨੰਦਨ।
ਨੰਦ ਸੋ ਨੰਦਨ ਕਾ ਕੋ ਰੇ।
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 ਧਰਨ ਆਕਾਸ ਦਸੋ ਦਿਸ ਨਾਹੀ।
ਧਰਨ ਆਕਾਸ ਦਸੋ ਦਿਸ ਨਾਹੀ।
ਤਬ ਇਹ ਨੰਦ ਕਹਾ ਥੋਰੇ।
ਤਬ ਇਹ ਨੰਦ ਕਹਾ ਥੋਰੇ।
ਰਹਾਉ।
ਰਹਾਉ।
ਸੰਕਟ ਨਹੀਂ ਪਰੈ ਜੋਨ ਨਹੀਂ ਆਵੈ।
ਸੰਕਟ ਨਹੀਂ ਪਰੈ ਜੋਨ ਨਹੀਂ ਆਵੈ।
ਨਾਮ ਨਿਰੰਜਨ ਜਾ ਕੋ ਰੇ।
ਨਾਮ ਨਿਰੰਜਨ ਜਾ ਕੋ ਰੇ।
ਕਬੀਰ ਕੋ ਸੁਆਮੀ ਐਸੋ ਠਾਕੁਰ।
ਕਬੀਰ ਕੋ ਸੁਆਮੀ ਐਸੋ ਠਾਕੁਰ।
ਜਾ ਕੈ ਮਾਈ ਨ ਬਾਪੋ ਰੇ।
ਜਾ ਕੈ ਮਾਈ ਨ ਬਾਪੋ ਰੇ।
ਗਉੜੀ।
ਗਉੜੀ।
ਨਿੰਦੋ ਨਿੰਦੋ ਮੋ ਕਉ ਲੋਕ ਨਿੰਦੋ।
ਨਿੰਦੋ ਨਿੰਦੋ ਮੋ ਕਉ ਲੋਕ ਨਿੰਦੋ।
ਨਿੰਦਾ ਜਨ ਕਉ ਖਰੀ ਪਿਆਰੀ।
ਨਿੰਦਾ ਜਨ ਕਉ ਖਰੀ ਪਿਆਰੀ।
ਨਿੰਦਾ ਬਾਪ ਨਿੰਦਾ ਮਹਤਾਰੀ।
ਨਿੰਦਾ ਬਾਪ ਨਿੰਦਾ ਮਹਤਾਰੀ।
ਰਹਾਉ।
ਰਹਾਉ।
ਨਿੰਦਾ ਹੋਏ ਤਾ ਬੈਕੁੰਠ ਜਾਈਐ।
ਨਿੰਦਾ ਹੋਏ ਤਾ ਬੈਕੁੰਠ ਜਾਈਐ।
ਨਾਮ ਪਦਾਰਥ ਮਨਹਿ ਬਸਾਈਐ।
ਨਾਮ ਪਦਾਰਥ ਮਨਹਿ ਬਸਾਈਐ।
ਹਿਰਦੈ ਸੁਧ ਜੋ ਨਿੰਦਾ ਹੋਏ।
ਹਿਰਦੈ ਸੁਧ ਜੋ ਨਿੰਦਾ ਹੋਏ।
ਹਮਰੇ ਕਪਰੇ ਨਿੰਦਕ ਧੋਏ।
ਹਮਰੇ ਕਪੜੇ ਨਿੰਦਕ ਧੋਏ।
ਨਿੰਦਾ ਕਰੈ ਸੋ ਹਮਰਾ ਮੀਤ।
ਨਿੰਦਾ ਕਰੈ ਸੋ ਹਮਰਾ ਮੀਤ।
ਨਿੰਦਕ ਮਾਹੇ ਹਮਾਰਾ ਚੀਤ।
ਨਿੰਦਕ ਮਾਹੇ ਹਮਾਰਾ ਚੀਤ।
ਨਿੰਦਕ ਸੋ ਜੋ ਨਿੰਦਾ ਲੋਰੈ।
ਨਿੰਦਕ ਸੋ ਜੋ ਨਿੰਦਾ ਹੋਰੈ।
ਹਮਰਾ ਜੀਵਨ ਨਿੰਦਕ ਲੋਰੈ।
ਹਮਰਾ ਜੀਵਨ ਨਿੰਦਕ ਲੋਰੈ।
ਨਿੰਦਕ ਸੋ ਜੋ ਨਿੰਦਾ ਹੋਰੈ।
ਨਿੰਦਕ ਸੋ ਜੋ ਨਿੰਦਾ ਹੋਰੈ।
ਹਮਰਾ ਜੀਵਨ ਨਿੰਦਕ ਲੋਰੈ।
ਹਮਰਾ ਜੀਵਨ ਨਿੰਦਕ ਲੋਰੈ।
ਨਿੰਦਾ ਹਮਰੀ ਪ੍ਰੇਮ ਪਿਆਰ।
ਨਿੰਦਾ ਹਮਰੀ ਪ੍ਰੇਮ ਪਿਆਰ।
ਨਿੰਦਾ ਹਮਰਾ ਕਰੈ ਉਧਾਰ।
ਨਿੰਦਾ ਹਮਰਾ ਕਰੈ ਉਧਾਰ।
ਜਨ ਕਬੀਰ ਕਉ ਨਿੰਦਾ ਸਾਰ।
ਜਨ ਕਬੀਰ ਕਉ ਨਿੰਦਾ ਸਾਰ।
ਨਿੰਦਕ ਡੂਬਾ ਹਮ ਉਤਰੇ ਪਾਰ।
ਨਿੰਦਕ ਡੂਬਾ ਹਮ ਉਤਰੇ ਪਾਰ।
ਰਾਜਾ ਰਾਮ ਤੂੰ ਐਸਾ ਨਿਰਭਉ ਤਰਨ ਤਾਰਨ ਰਾਮ ਰਾਇਆ।
ਰਾਜਾ ਰਾਮ ਤੂੰ ਐਸਾ ਨਿਰਭਉ ਤਰਨ ਤਾਰਨ ਰਾਮ ਰਾਇਆ।
ਰਹਾਉ।
ਜਬ ਹਮ ਹੋਤੇ ਤਬ ਤੁਮ ਨਾਹੀ।
ਜਬ ਹਮ ਹੋਤੇ ਤਬ ਤੁਮ ਨਾਹੀ।
ਅਬ ਤੁਮ ਹਹੋ ਹਮ ਨਾਹੀ।
ਅਬ ਤੁਮ ਹਹੋ ਹਮ ਨਾਹੀ।
ਜਬ ਹਮ ਹੋਤੇ ਤਬ ਤੁਮ ਨਾਹੀ।
ਜਬ ਹਮ ਹੋਤੇ ਤਬ ਤੁਮ ਨਾਹੀ।
ਅਬ ਤੁਮ ਹਹੋ ਹਮ ਨਾਹੀ।
ਅਬ ਤੁਮ ਹਹੋ ਹਮ ਨਾਹੀ।
ਅਬ ਹਮ ਤੁਮ ਏਕ ਭਏ ਹੈ।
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 ਏਕੈ ਦੇਖਤ ਮਨ ਪਤੀਆਹੀ।
ਏਕੈ ਦੇਖਤ ਮਨ ਪਤੀਆਹੀ।
ਜਬ ਬੁੱਧ ਹੋਤੀ ਤਬ ਬਲ ਕੈਸਾ।
ਜਬ ਬੁੱਧ ਹੋਤੀ ਤਬ ਬਲ ਕੈਸਾ।
ਅਬ ਬੁੱਧ ਬਲ ਨਾ ਖਟਾਈ।
ਅਬ ਬੁੱਧ ਬਲ ਨਾ ਖਟਾਈ।
ਕਹਿ ਕਬੀਰ ਬੁੱਧ ਹਰ ਲਈ ਮੇਰੀ।
ਕਹਿ ਕਬੀਰ ਬੁੱਧ ਹਰ ਲਈ ਮੇਰੀ।
ਬੁੱਧ ਬਦਲੀ ਸਿੱਧ ਪਾਈ।
ਬੁੱਧ ਬਦਲੀ ਸਿਧ ਪਾਈ।
ਗਉੜੀ।
ਗਉੜੀ।
ਖਟ ਨੇਮ ਕਰ ਕੋਠੜੀ ਬਾਂਧੀ।
ਖਟ ਨੇਮ ਕਰ ਕੋਠੜੀ ਬਾਂਧੀ।
ਬਸਤ ਅਨੂਪ ਬੀਚ ਪਾਈ।
ਬਸਤ ਅਨੂਪ ਬੀਚ ਪਾਈ।
ਕੁੰਜੀ ਕੁਲਫ ਪ੍ਰਾਨ ਕਰ ਰਾਖੇ।
ਕੁੰਜੀ ਕੁਲਫ ਪ੍ਰਾਨ ਕਰ ਰਾਖੇ।
ਕਰਤੇ ਬਾਰ ਨ ਲਾਈ।
ਕਰਤੇ ਬਾਰ ਨ ਲਾਈ।
ਅਬ ਮਨ ਜਾਗਤ ਰਹੋ ਰੇ ਭਾਈ।
ਅਬ ਮਨ ਜਾਗਤ ਰਹੋ ਰੇ ਭਾਈ।
ਗਾਫਲ ਹੋਏ ਕੈ ਜਨਮ ਗਵਾਇਓ।
ਗਾਫਲ ਹੋਏ ਕੈ ਜਨਮ ਗਵਾਇਓ।
ਚੋਰ ਮੁਸੈ ਘਰ ਜਾਈ।
ਚੋਰ ਮੁਸੈ ਘਰ ਜਾਈ।
ਰਹਾਉ।
ਰਹਾਉ।
ਪੰਚ ਪਹਿਰੂਆ ਦਰ ਮਹਿ ਰਹਤੇ।
ਪੰਚ ਪਹਿਰੂਆ ਦਰ ਮਹਿ ਰਹਤੇ।
ਤਿਨ ਕਾ ਨਹੀਂ ਪਤੀਆਰਾ।
ਤਿਨ ਕਾ ਨਹੀਂ ਪਤੀਆਰਾ।
ਚੇਤ ਸੁਚੇਤ ਚਿਤ ਹੋਏ ਰਹੋ।
ਚੇਤ ਸੁਚੇਤ ਚਿਤ ਹੋਏ ਰਹੋ।
ਤਉ ਲੈ ਪਰਗਾਸ ਉਜਾਰਾ।
ਤਉ ਲੈ ਪਰਗਾਸ ਉਜਾਰਾ।
ਨਉ ਘਰ ਦੇਖ ਜੋ ਕਾਮਨ ਭੂਲੀ।
ਨਉ ਘਰ ਦੇਖ ਜੋ ਕਾਮਨ ਭੂਲੀ।
ਬਸਤ ਅਨੂਪ ਨਾ ਪਾਈ।
ਬਸਤ ਅਨੂਪ ਨ ਪਾਈ।
ਕਹਿਤ ਕਬੀਰ ਨਵੈ ਘਰ ਮੂਸੇ।
ਕਹਿਤ ਕਬੀਰ ਨਵੈ ਘਰ ਮੂਸੇ।
ਦਸਵੈਂ ਤਤ ਸਮਾਈ।
ਦਸਵੈਂ ਤਤ ਸਮਾਈ।
ਗਉੜੀ।
ਗਉੜੀ।
ਮਾਈ ਮੋਹਿ ਅਵਰ ਨਾ ਜਾਣਿਓ ਆ ਨਾਨਾ।
ਮਾਈ ਮੋਹਿ ਅਵਰ ਨ ਜਾਣਿਓ ਆ ਨਾਨਾ।
ਸਿਵ ਸਨਕਾਦ ਜਾਸ ਗੁਣ ਗਾਵਹਿ।
ਸਿਵ ਸਨਕਾਦ ਜਾਸ ਗੁਣ ਗਾਵਹਿ।
ਤਾਸ ਬਸਹਿ ਮੋਰੇ ਪ੍ਰਾਨਾ ਨਾ।
ਤਾਸ ਬਸਹਿ ਮੋਰੇ ਪ੍ਰਾਨਾ ਨਾ।
ਰਹਾਉ।
ਰਹਾਉ।
ਹਿਰਦੈ ਪ੍ਰਗਾਸ ਗਿਆਨ ਗੁਰ ਗੰਮਿਤ।
ਹਿਰਦੈ ਪ੍ਰਗਾਸ ਗਿਆਨ ਗੁਰ ਗੰਮਿਤ।
ਗਗਨ ਮੰਡਲ ਮਹਿ ਧਿਆਨਾ ਨਾ।
ਗਗਨ ਮੰਡਲ ਮਹਿ ਧਿਆਨਾ ਨਾ।
ਵਿਖੈ ਰੋਗ ਭੈ ਬੰਧਨ ਭਾਗੇ।
ਵਿਖੈ ਰੋਗ ਭੈ ਬੰਧਨ ਭਾਗੇ।
ਮਨ ਨਿਜ ਘਰ ਸੁਖ ਜਾਣਾ ਨਾ।
ਮਨ ਨਿਜ ਘਰ ਸੁਖ ਜਾਣਾ ਨਾ।
ਏਕ ਸੁਮਤ ਰਤ ਜਾਨ ਮਾਨ।
ਏਕ ਸੁਮਤ ਰਤ ਜਾਨ ਮਾਨ।
ਏਕ ਸੁਮਤ ਰਤ ਜਾਨ ਮਾਨ ਪ੍ਰਭ।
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 ਦੂਸਰ ਮਨਹਿ ਨਾ ਆਨਾ ਨਾ।
ਦੂਸਰ ਮਨਹਿ ਨਾ ਆਨਾ ਨਾ।
ਚੰਦਨ ਬਾਸ ਭਏ ਮਨ ਬਾਸਣ।
ਚੰਦਨ ਬਾਸ ਭਏ ਮਨ ਬਾਸਣ।
ਤਿਆਗ ਘਟਿਓ ਅਭਿਮਾਨਾ ਨਾ।
ਤਿਆਗ ਘਟਿਓ ਅਭਿਮਾਨਾ ਨਾ।
ਜੋ ਜਨ ਗਾਏ ਧਿਆਏ ਜਸ ਠਾਕੁਰ।
ਜੋ ਜਨ ਗਾਏ ਧਿਆਏ ਜਸ ਠਾਕੁਰ।
ਤਾਸ ਪ੍ਰਭੂ ਹੈ ਥਾਨਾ ਨਾ।
ਤਾਸ ਪ੍ਰਭੂ ਹੈ ਥਾਨਾ ਨਾ।
ਤਿਹ ਬੜ ਭਾਗ ਬਸਿਓ ਮਨ ਜਾ ਕੈ।
ਤਿਹ ਬੜ ਭਾਗ ਬਸਿਓ ਮਨ ਜਾ ਕੈ।
ਕਰਮ ਪ੍ਰਧਾਨ ਮਥਾਨਾ ਨਾ।
ਕਰਮ ਪ੍ਰਧਾਨ ਮਥਾਨਾ ਨਾ।
ਕਾਟ ਸਕਤ ਸਿਵ ਸਹਿਜ ਪ੍ਰਗਾਸਿਓ।
ਕਾਟ ਸਕਤ ਸਿਵ ਸਹਿਜ ਪ੍ਰਗਾਸਿਓ।
ਏਕੈ ਏਕ ਸਮਾਨਾ ਨਾ।
ਏਕੈ ਏਕ ਸਮਾਨਾ ਨਾ।
ਕਹਿ ਕਬੀਰ ਗੁਰ ਭੇਟ ਮਹਾ ਸੁਖ।
ਕਹਿ ਕਬੀਰ ਗੁਰ ਭੇਟ ਮਹਾ ਸੁਖ।
ਭ੍ਰਮਤ ਰਹੇ ਮਨ ਮਾਨਾ ਨਾ।
ਭ੍ਰਮਤ ਰਹੇ ਮਨ ਮਾਨਾ ਨਾ।
ਰਾਗ ਗਉੜੀ ਪੂਰਬੀ।
ਰਾਗ ਗਉੜੀ ਪੂਰਬੀ।
52 ਅੱਖਰੀ।
52 ਅੱਖਰੀ।
ਕਬੀਰ ਜੀਓ ਕੀ।
ਕਬੀਰ ਜੀਓ ਕੀ।
ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਇੱਕ ਓੰਕਾਰ।
ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
52 ਅਛਰ ਲੋਕ ਤ੍ਰੈ।
52 ਅਛਰ ਲੋਕ ਤ੍ਰੈ।
ਸਭ ਕਛ ਇਨਹੀ ਮਾਹੇ।
ਸਭ ਕਛ ਇਨਹੀ ਮਾਹੇ।
ਇਹ ਅੱਖਰ ਖਿਰ ਜਾਹੇਗੇ।
ਇਹ ਅੱਖਰ ਖਿਰ ਜਾਹੇਗੇ।
ਹੋਏ ਅੱਖਰ ਇਨ ਮਹਿ ਨਾਹੇ।
ਹੋਏ ਅੱਖਰ ਇਨ ਮਹਿ ਨਾਹੇ।
ਜਹਾਂ ਬੋਲ ਤਹ ਅਛਰ ਆਵਾ।
ਜਹਾਂ ਬੋਲ ਤਹ ਅਛਰ ਆਵਾ।
ਜਹ ਅਬੋਲ ਤਹ ਮਨ ਨਾ ਰਹਾਵਾ।
ਜਹ ਅਬੋਲ ਤਹ ਮਨ ਨਾ ਰਹਾਵਾ।
ਬੋਲ ਅਬੋਲ ਮਧ ਹੈ ਸੋਈ।
ਬੋਲ ਅਬੋਲ ਮਧ ਹੈ ਸੋਈ।
ਜਸ ਉਹ ਹੈ ਤਸ ਲਖੈ ਨ ਕੋਈ।
ਜਸ ਉਹ ਹੈ ਤਸ ਲਖੈ ਨ ਕੋਈ।
ਅਲਹ ਲਹੋ ਤਉ ਕਿਆ ਕਹੋ।
ਅਲਹ ਲਹੋ ਤਉ ਕਿਆ ਕਹੋ।
ਕਹੋ ਤਾ ਕੋ ਉਪਕਾਰ।
ਕਹੋ ਤਾ ਕੋ ਉਪਕਾਰ।
ਬਟਕ ਬੀਜ ਮਹਿ ਰਵ ਰਹਿਓ।
ਬਟਕ ਬੀਜ ਮਹਿ ਰਵ ਰਹਿਓ।
ਜਾ ਕੋ ਤੀਨ ਲੋਕ ਵਿਸਥਾਰ।
ਜਾ ਕੋ ਤੀਨ ਲੋਕ ਵਿਸਥਾਰ।
ਅਲਹ ਲਹੰਤਾ ਭੇਦ ਛੈ।
ਅਲਹ ਲਹੰਤਾ ਭੇਦ
ਕਛ ਕਛ ਪਾਇਓ ਭੇਦ।
ਕਛ ਕਛ ਪਾਇਓ ਭੇਦ।
ਉਲਟ ਭੇਦ ਮਨ ਬੇਧਿਓ।
ਉਲਟ ਭੇਦ ਮਨ ਬੇਧਿਓ।
ਪਾਇਓ ਅਭੰਗ ਅਛੇਦ।
ਪਾਇਓ ਅਭੰਗ ਅਛੇਦ।
ਤੁਰਕ ਤਰੀਕਤ ਜਾਣੀਐ।
ਤੁਰਕ ਤਰੀਕਤ ਜਾਣੀਐ।
ਹਿੰਦੂ ਵੇਦ ਪੁਰਾਣ।
ਹਿੰਦੂ ਵੇਦ ਪੁਰਾਣ।
ਮਨ ਸਮਝਾਵਨ ਕਾਰਣੇ।
ਮਨ ਸਮਝਾਵਨ ਕਾਰਣੇ।
ਕਛੁਅਕ ਪੜੀਐ ਗਿਆਨ।
ਕਛੁਅਕ ਪੜੀਐ ਗਿਆਨ।
ਓੰਕਾਰ ਆਦ ਮੈਂ ਜਾਣਾ।
ਓੰਕਾਰ ਆਦ ਮੈਂ ਜਾਣਾ।
ਲਿਖ ਅਰ ਮੇਟੈ ਤਾਹਿ ਨ ਮਾਨਾ।
ਲਿਖ ਅਰ ਮੇਟੈ ਤਾਹਿ ਨ ਮਾਨਾ।
ਓੰਕਾਰ ਲਖੈ ਜੋ ਕੋਈ।
ਓੰਕਾਰ ਲਖੈ ਜੋ ਕੋਈ।
ਸੋਈ ਲਖ ਮੇਟਣਾ ਨਾ ਹੋਈ।
ਸੋਈ ਲਖ ਮੇਟਣਾ ਨਾ ਹੋਈ।
ਕੱਕਾ ਕਿਰਨ ਕਮਲ ਮਹਿ ਪਾਵਾ।
ਕੱਕਾ ਕਿਰਨ ਕਮਲ ਮਹਿ ਪਾਵਾ।
ਸਸ ਬਿਗਾਸ ਸੰਪਟ ਨਹੀਂ ਆਵਾ।
ਸਸ ਵਿਗਾਸ ਸੰਪਟ ਨਹੀਂ ਆਵਾ।
ਅਰਜੇ ਤਹਾ ਕੁਸਮ ਰਸ ਪਾਵਾ।
ਅਰਜੇ ਤਹਾ ਕੁਸਮ ਰਸ ਪਾਵਾ।
ਕਹਿ ਕਹਾ ਕਹਿ ਕਾ ਸਮਝਾਵਾ।
ਕਹਿ ਕਹਾ ਕਹਿ ਕਾ ਸਮਝਾਵਾ।
ਖੱਖਾ ਇਹ ਖੋੜ ਮਨ ਆਵਾ।
ਖੱਖਾ ਇਹ ਖੋੜ ਮਨ ਆਵਾ।
ਖੋੜੇ ਛਾੜ ਨਾ ਦਹਿ ਦਿਸ ਧਾਵਾ।
ਖੋੜੇ ਛਾੜ ਨਾ ਦਹਿ ਦਿਸ ਧਾਵਾ।
ਖਸਮਹਿ ਜਾਣ ਖਿਮਾ ਕਰ ਰਹੈ।
ਖਸਮਹਿ ਜਾਣ ਖਿਮਾ ਕਰ ਰਹੈ।
ਤਉ ਹੋਏ ਨਿਖਿਓ ਅਖੈ ਪਦ ਲਹੈ।
ਤਉ ਹੋਏ ਨਿਖਿਓ ਅਖੈ ਪਦ ਲਹੈ।
ਗੱਗਾ ਗੁਰ ਕੇ ਬਚਨ ਪਛਾਨਾ।
ਗੱਗਾ ਗੁਰ ਕੇ ਬਚਨ ਪਛਾਨਾ।
ਦੂਜੀ ਬਾਤ ਨ ਧਰਈ ਕਾਨਾ।
ਦੂਜੀ ਬਾਤ ਨ ਧਰਈ ਕਾਨਾ।
ਰਹਿ ਬਿਹੰਗਮ ਕਤਹਿ ਨਾ ਜਾਈ।
ਰਹਿ ਬਿਹੰਗਮ ਕਤਹਿ ਨਾ ਜਾਈ।
ਅਗਹਿ ਗਹਿ ਗਹਿ ਗਗਨ ਰਹਾਈ।
ਅਗਹਿ ਗਹਿ ਗਹਿ ਗਗਨ ਰਹਾਈ।
ਘੱਗਾ ਘਟ ਘਟ ਨਿਮਸੈ ਸੋਈ।
ਘੱਗਾ ਘਟ ਘਟ ਨਿਮਸੈ ਸੋਈ।
ਘਟ ਫੂਟੇ ਘਟ ਕਬਹਿ ਨਾ ਹੋਈ।
ਘਟ ਫੂਟੈ ਘਟ ਕਬਹਿ ਨਾ ਹੋਈ।
ਤਾ ਘਟ ਮਾਹੇ ਘਾਟ ਜੋ ਪਾਵਾ।
ਤਾ ਘਟ ਮਾਹੇ ਘਾਟ ਜੋ ਪਾਵਾ।
ਸੋ ਘਟ ਛਾੜ ਅਵ ਘਟ ਕਤ ਧਾਵਾ।
ਸੋ ਘਟ ਛਾੜ ਅਵ ਘਟ ਕਤ ਧਾਵਾ।
ਮੰਗਾ ਨਿਗ੍ਰਹਿ ਸਨੇਹ ਕਰ।
ਮੰਗਾ ਨਿਗ੍ਰਹਿ ਸਨੇਹ ਕਰ।
ਮੰਗਾ ਨਿਗ੍ਰਹਿ ਸਨੇਹ ਕਰ।
ਮੰਗਾ ਨਿਗ੍ਰਹਿ ਸਨੇਹ ਕਰ।
ਨਿਰਵਾਰੋ ਸੰਦੇਹ।
ਨਿਰਵਾਰੋ ਸੰਦੇਹ।
ਨਾਹੀ ਦੇਖ ਨ ਭਾਜੀਐ।
ਨਾਹੀ ਦੇਖ ਨ ਭਾਜੀਐ।
ਪਰਮ ਸਿਆਣਪ ਏਹ।
ਪਰਮ ਸਿਆਣਪ ਏਹ।
ਚੱਚਾ ਰਚਿਤ ਚਿੱਤਰ ਹੈ ਭਾਰੀ।
ਚੱਚਾ ਰਚਿਤ ਚਿੱਤਰ ਹੈ ਭਾਰੀ।
ਤਜ ਚਿਤਰੈ ਚੇਤੋ ਚਿਤਕਾਰੀ।
ਤਜ ਚਿਤਰੈ ਚਿਤ ਹੋ ਚਿਤਕਾਰੀ।
ਚਿੱਤਰ ਬਚਿੱਤਰ ਇਹ ਅਵਜੇਰਾ।
ਚਿੱਤਰ ਬਚਿੱਤਰ ਇਹ ਅਵਧੇਰਾ।
ਤਜ ਚਿਤਰੈ ਚਿਤ ਰਾਖ ਚਿਤੇਰਾ।
ਤਜ ਚਿਤਰੈ ਚਿਤ ਰਾਖ ਚਿਤੇਰਾ।
ਛੱਛਾ ਇਹ ਛਤਰ ਪਤ ਪਾਸਾ।
ਛੱਛਾ ਇਹ ਛਤਰਪਤ ਪਾਸਾ।
ਸ਼ੱਕ ਕੇ ਨਾ ਰਹੋ ਛਾੜ ਕੇ ਨਾ ਆਸਾ।
ਸ਼ੱਕ ਕੇ ਨਾ ਰਹੋ ਛਾੜ ਕੇ ਨਾ ਆਸਾ।
ਰੇ ਮਨ ਮੈਂ ਤਉ ਛਿਨ ਛਿਨ ਸਮਝਾਵਾ।
ਰੇ ਮਨ ਮੈਂ ਤਉ ਛਿਨ ਛਿਨ ਸਮਝਾਵਾ।
ਤਾਹੇ ਛਾੜ ਕਤ ਆਪ ਬਧਾਵਾ।
ਤਾਹੇ ਛਾੜ ਕਤ ਆਪ ਬਧਾਵਾ।
ਜੱਜਾ ਜੋ ਤਨ ਜੀਵਤ ਜਰਾਵੈ।
ਜੱਜਾ ਜੋ ਤਨ ਜੀਵਤ ਜਰਾਵੈ।
ਜੋਬਨ ਜਾਰ ਜੁਗਤ ਸੋ ਪਾਵੈ।
ਜੋਬਨ ਜਾਰ ਜੁਗਤ ਸੋ ਪਾਵੈ।
ਅਸ ਜਰ ਪਰ ਜਰ ਜਰ ਜਬ ਰਹੈ।
ਅਸ ਜਰ ਪਰ ਜਰ ਜਰ ਜਬ ਰਹੈ।
ਤਬ ਜਾਏ ਜੋਤ ਉਜਾਰੋ ਲਹੈ।
ਤਬ ਜਾਏ ਜੋਤ ਉਜਾਰੋ ਲਹੈ।
ਝੱਜਾ ਉਰਜ ਸੁਰਜ ਨਹੀਂ ਜਾਣਾ।
ਝੱਜਾ ਉਰਜ ਸੁਰਜ ਨਹੀਂ ਜਾਣਾ।
ਰਹਿਓ ਝਜਕ ਨਾਹੀ ਪਰਵਾਨਾ।
ਰਹਿਓ ਝਜਕ ਨਾਹੀ ਪਰਵਾਨਾ।
ਕਤ ਝਖ ਝਖ ਔਰਨ ਸਮਝਾਵਾ।
ਕਤ ਝਖ ਝਖ ਔਰਨ ਸਮਝਾਵਾ।
ਝਗਰ ਕੀਏ ਝਗਰੋ ਹੀ ਪਾਵਾ।
ਝਗਰ ਕੀਏ ਝਗਰੋ ਹੀ ਪਾਵਾ।
ਦੁਨੀਆ ਨਿਕਟ ਜੋ ਘਟ ਰਹਿਓ।
ਦੁਨੀਆ ਨਿਕਟ ਜੋ ਘਟ ਰਹਿਓ।
ਦੂਰ ਕਹਾ ਤਜ ਜਾਏ।
ਦੂਰ ਕਹਾ ਤਜ ਜਾਏ।
ਜਾ ਕਾਰਨ ਜਗ ਢੂਢਿਓ।
ਜਾ ਕਾਰਨ ਜਗ ਢੂਢਿਓ।
ਨੇਰੋ ਪਾਇਓ ਤਾਹੇ।
ਨੇਰੋ ਪਾਇਓ ਤਾਹੇ।
ਦੁਨੀਆ ਨਿਕਟ ਜੋ ਘਟ ਰਹਿਓ।
ਦੁਨੀਆ ਨਿਕਟ ਜੋ ਘਟ ਰਹਿਓ।
ਦੂਰ ਕਹਾ ਤਜ ਜਾਏ।
ਦੂਰ ਕਹਾ ਤਜ ਜਾਏ।
ਜਾ ਕਾਰਨ ਜਗ ਢੂਢਿਓ।
ਜਾ ਕਾਰਨ ਜਗ ਢੂਢਿਓ।
ਨੇਰੋ ਪਾਇਓ ਤਾਹੇ।
ਨੇਰੋ ਪਾਇਓ ਤਾਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
341।